ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਨਵਾਂ ਟੌਪਿਕ ਫੇਰ ਆਪਣੇ ਤੁਹਾਡੇ ਵਾਸਤੇ ਲੈ ਕੇ ਆਏ ਇੱਕ। ਪਿਛਲੀ ਵੀਡੀਓ 'ਚ ਵੀ ਮੈਂ ਇਸ ਤੋਂ ਪਿਛਲੀ ਵੀਡੀਓ 'ਚ ਜ਼ਿਕਰ ਵੀ ਕੀਤਾ ਸੀ ਇਸ ਚੀਜ਼ ਦਾ, ਖਾਸ ਕਰਕੇ ਜਿਹੜੇ ਅਪ੍ਰੈਲ ਕੁ ਤੱਕ ਜਿਹੜੀ ਗੇਮ ਉੱਡਣੀ ਆ, ਇਹ ਗੇਮ ਦੀ ਬੜੀ ਜ਼ਰੂਰਤ ਪੈਂਦੀ ਹੈ, ਖੇਡ ਦੀ ਬੜੀ ਲੋੜ ਪੈਂਦੀ ਹੈ, ਖਾਸ ਕਰਕੇ ਦੂਸਰਾ ਤੇ ਸਰ ਚੌਸਰ। ਤੁਸੀਂ ਸ਼ਾਇਦ ਪਛਾਣ ਹੀ ਗਏ ਹੋਵੋਗੇ ਕਿ ਕਿਹੜੀ ਮੈਂ ਗੇਮ ਦੀ ਗੱਲ ਕਰ ਰਿਹਾ। ਗੇਮ ਦਾ ਨਾਮ ਆ ਰਿਹਾਇਸ਼। ਰਿਹਾਇਸ਼ ਕਬੂਤਰ ਨੂੰ ਕਿਵੇਂ ਦੇਣੀ ਹੈ ਤੇ ਜਾਂ ਜਿਹਨੂੰ ਕਈ ਕਹਿੰਦੇ ਗਜਾ ਦੇਣੀ। ਤੇ ਮੇਰੇ ਭਰਾ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਚੈਨਲ ਸਾਡੇ ਦਾ ਨਾਮ ਹੈਗਾ ਜੀ pigeon unpluged. ਤੇ ਵੀਡੀਓ ਜਲਦੀ ਤੋਂ ਜਲਦੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਤੇ ਵੀਡੀਓ ਕਿਵੇਂ ਲੱਗਦੀ ਆ ਤੇ ਮੇਰੇ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਅੱਜ ਤੁਹਾਡੇ ਵਾਸਤੇ ਬੜਾ ਵਧੀਆ ਟੌਪਿਕ ਲੈ ਕੇ ਆਇਆ ਮੈਂ ਇੱਕ, ਰਿਹਾਇਸ਼। ਤੁਸੀਂ ਹੈਰਾਨ ਹੋ ਜਾਓਗੇ ਕਿ ਜੇਠ ਦੀਆਂ ਬਾਜ਼ੀਆਂ ਦੇ ਵਿੱਚ ਵੀ ਐਰਕਾਂ ਲੋਕਾਂ ਨੇ ਰਿਹਾਇਸ਼ ਲਾ ਲਾ ਕਬੂਤਰ, ਜਿਹੜੇ ਪਾਕਿਸਤਾਨ ਦੇ ਵਿੱਚ ਦੁਨੀਆ ਨੇ ਕਈਆਂ ਨੇ ਕਬੂਤਰ 8 8 9 9 ਬੈਠੇ ਆ ਨਾ, ਆਪਣੇ ਇੰਡੀਆ 'ਚ ਵੀ ਕਈ ਸਿਆਣੇ ਉਸਤਾਦਾਂ ਨੇ। ਤੇ ਵੀਰ ਜੀ ਉਹ ਰਿਹਾਇਸ਼ ਤੋਂ ਬਗੈਰ ਕਬੂਤਰ ਨਹੀਂ ਇੰਨਾ ਉੱਡਦਾ, ਉਹ ਰਿਹਾਇਸ਼ ਲਾ ਕੇ ਕਬੂਤਰ ਉਡਾਉਂਦੇ ਆ। ਠੀਕ ਹੈ, ਅੱਜ ਮੈਂ ਤੁਹਾਨੂੰ ਬੜੀ ਵਧੀਆ ਇੱਕ ਖੇਡ ਦੱਸੂੰਗਾ, ਰਿਹਾਇਸ਼ ਕਿਵੇਂ ਕਬੂਤਰ ਨੂੰ ਲਾਉਣੀ ਆ, ਕਿਵੇਂ ਬਣਾਉਣੀ ਆ ਤੇ ਕਿਵੇਂ ਛੱਡਣੀ। ਤੇ ਵੀਰ ਜੀ ਅਸੀਂ ਆਪ ਕੰਮ ਖੁਦ ਕਰਦੇ ਹਾਂ, ਜਿਹੜਾ ਅਸੀਂ ਕੰਮ ਖੁਦ ਕਰਦੇ ਹੋਈਏ ਅਸੀਂ ਉਹ ਤੁਹਾਨੂੰ ਸੁਜੈਸਟ ਕਰਨਾ ਵੀ ਉਹ ਕੰਮ ਕਰੋ। ਐਵੇਂ ਵੇਖਾ ਵਿਖਾਈ ਜਾਂ ਸੁਣਾ ਸੁਣਾਈ ਤੁਹਾਨੂੰ ਗੱਲਾਂ ਨਹੀਂ ਕਰਨ ਦੇ। ਇਹ ਰਿਹਾਇਸ਼ ਵਾਕਈ ਲੱਗਦੀ ਆ, ਕਈਆਂ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਰਿਹਾਇਸ਼ ਲੱਗਦੀ ਯਾਰ, ਅਸੀਂ ਤਾਂ ਕਬੂਤਰ ਖਾਲੀ ਕਰਕੇ ਸਵੇਰੇ ਉਡਾਉਣੇ ਜਾਂ ਇੱਕ ਬਦਾਮ ਤੇ ਸਾਂਭਦੇ ਹਾਂ ਜਾਂ ਦੋਵਾਂ ਤੇ, ਇਹ ਰਿਹਾਇਸ਼ਾਂ ਦੀਆਂ ਗੱਲਾਂ ਕਰੀ ਜਾਂਦਾ। ਤੇ ਵੀਰ ਜੀ ਜਿਹੋ ਜਿਹੀ ਜਿਹੇ ਕੇਰੀ ਸਮਝ ਆ ਤੇ ਮੇਰੇ ਭਰਾ ਉਸ ਤਰ੍ਹਾਂ ਤੁਸੀਂ ਸੋਚੀ ਜਾਓ। ਤੇ ਮੈਂ ਗੱਲ ਉਹ ਕਰਨੀ ਜੋ ਅਸੀਂ ਕਰਦੇ। ਜੇ ਕਿਸੇ ਨੂੰ ਮੇਰੇ ਭਰਾ ਨੂੰ ਚੰਗੀ ਲੱਗੀ ਆ ਤੇ ਤਾਂ ਵੀ ਵਧੀਆ, ਜੇ ਨਹੀਂ ਚੰਗੀ ਲੱਗੀ ਤੇ ਉਹਦਾ ਹੋਰ ਧੰਨਵਾਦ, ਠੀਕ ਹੈ। ਤੇ ਜੇ ਕਿਸੇ ਵੀਰ ਭਰਾ ਨੇ ਜੇ ਕੋਈ ਸਿੱਖਣਾ ਵਾ ਤੇ ਉਹ ਤੁਸੀਂ ਟਰਾਈ ਕਰਕੇ ਵੇਖ ਲਿਓ ਤੇ ਤੁਹਾਨੂੰ ਰਿਜ਼ਲਟ ਆਪੇ ਪਤਾ ਲੱਗ ਜਾਣਾ। ਤੇ ਬਾਕੀ ਮੇਰਾ ਭਰਾ ਭੁੱਖੇ ਤੇ ਫਿਰ ਤੁਹਾਨੂੰ ਪਤਾ ਵੀ ਭੁੱਖਿਆਂ ਤੇ ਕੰਮ ਕੋਈ ਹੁੰਦਾ ਨਹੀਂ ਆ, ਤੇ ਉਹ ਕਬੂਤਰ ਹੈ। ਤੇ ਤੁਸੀਂ ਦੱਸੋ ਵੀ 12 14 14 ਘੰਟੇ ਕਬੂਤਰ ਭੁੱਖਾ ਉੱਡ ਜਾਊਗਾ? ਤੁਸੀਂ ਆਪ ਆਪਣੇ ਦਿਮਾਗ ਨਾਲ ਸੋਚ ਕੇ ਵੇਖੋ ਕਿ ਭੁੱਖਾ ਕਬੂਤਰ ਉੱਡ ਸਕਦਾ ਇਹਨਾਂ ਨੂੰ? ਜਿਹੜੇ 12 12 14 14 ਘੰਟੇ ਕਬੂਤਰ ਦੇ ਭੁੱਖੇ ਉੱਡ ਜਾਣਗੇ। ਚਲੋ ਇਹ ਇੱਕ ਸਾਇੰਟੀਫਿਕ ਗੱਲ ਵੀ ਆ ਵੀ ਭੁੱਖਾ ਜਿੰਨਾ ਚਿਰ ਸਾਡੇ ਸਰੀਰ ਦੇ ਅੰਦਰ ਐਨਰਜੀ ਨਹੀਂ ਹੈ ਤੇ ਕਿੱਥੋਂ ਉੱਡ ਜਾਣ, ਉਹ ਅਸੀਂ ਕੰਮ ਕਰ ਲਾਂਗੇ ਤੇ ਜਾਂ ਕਬੂਤਰ ਕਿੱਥੋਂ ਉੱਡ ਜਾਊਗਾ। ਤੇ ਚਲੋ ਵੀਰ ਜੀ ਆਪਾਂ ਜ਼ਿਆਦਾ ਲੰਬੀ ਨਹੀਂ ਵੀਡੀਓ ਕਰਦੇ, ਆਪਣੇ ਟੌਪਿਕ 'ਤੇ ਆਈਏ। ਅੱਜ ਦਾ ਟੌਪਿਕ ਹੈ ਰਿਹਾਇਸ਼। ਰਿਹਾਇਸ਼ ਕਬੂਤਰ ਨੂੰ ਕਿਵੇਂ ਲੈ ਕੇ ਉਡਾਉਣੀ ਵੀਰ ਜੀ। ਗੱਲ ਆਪਾਂ ਫਿਰ ਉੱਥੋਂ ਚਲਾਉਣੀ ਆ ਵੀ ਸਾਂਭ ਮੈਂ ਤੁਹਾਨੂੰ ਦੱਸ ਦਿੱਤੀ ਵੀ ਜਾਂਦੇ ਕਬੂਤਰ ਨੂੰ ਸਾਂਭਣਾ ਕਿਵੇਂ, ਤੇ ਉੱਥੇ ਫਿਰ ਆਪਾਂ ਆ ਜਾਣੇ ਵੀ ਜਦੋਂ ਜਾਂਦੇ ਕਬੂਤਰ ਸਾਂਭਣਾ ਉਹੋ ਹੀ ਸਾਡੀ ਸਾਂਭ ਚੱਲਣ ਡਈ ਆ, ਤੇ ਉਹਦੇ ਵਿੱਚ ਹੀ ਆਪਾਂ ਰਿਹਾਇਸ਼ ਐਡ ਕਰ ਦੇਣੀ ਆ। ਰਿਹਾਇਸ਼ ਕਿਵੇਂ ਐਡ ਕਰਨੀ ਆ? ਵੇਖੋ ਵੀਰ ਜੀ, ਰਿਹਾਇਸ਼ ਕਈ ਦਿੰਦੇ ਆ ਬਦਾਮਾਂ ਦੀ, ਕਈ ਦਿੰਦੇ ਆ ਛੋਲਿਆਂ ਦੀ, ਭਿੱਜਿਆਂ ਦੀ। ਤੇ ਸਭ ਤੋਂ ਵਧੀਆ ਜਿਹੜੀ ਰਿਹਾਇਸ਼ ਹੁੰਦੀ ਹੈ ਨਾ, ਮੈਨੂੰ ਨਹੀਂ ਪਤਾ ਕਿਸੇ ਨੂੰ ਪਤਾ ਕਿ ਨਹੀਂ ਪਤਾ, ਸਭ ਤੋਂ ਵਧੀਆ ਰਿਹਾਇਸ਼ ਹੁੰਦੀ ਮਕਈ ਦੀ, ਮਕਈ ਦੇ ਦਾਣਿਆਂ ਦੀ ਸਭ ਤੋਂ ਉੱਪਰ ਰਿਹਾਇਸ਼ ਮੰਨੀ ਗਈ ਉਹ। ਤੇ ਸਾਇੰਸ ਨੇ ਵੀ ਇਹ ਚੀਜ਼ ਪ੍ਰੂਵ ਕੀਤੀ ਵੀ ਜਿੰਨੇ ਗਲੂਕੋਸ ਮਕਈ ਭਿੱਜੀ 'ਚ ਹੁੰਦਾ ਨਾ, ਉਨਾ ਮਤਲਬ ਆਮ ਚੀਜ਼ਾਂ 'ਚ ਨਹੀਂ ਸਾਨੂੰ ਮਿਲਦਾ। ਤੇ ਕਬੂਤਰ ਨੇ ਜਦੋਂ ਉੱਡਣਾ ਵਾ, ਉਹਨੂੰ ਕੀ ਮਿਲਣਾ ਚਾਹੀਦਾ? Glucose. Glucose source of energy. ਆਪਣੇ ਸਰੀਰ 'ਚ ਜਿਹੜੀ ਫੈਟ ਬਣਦੀ ਹੈ ਵੀ ਗਲੂਕੋਸ ਜਦੋਂ ਇਕੱਠਾ ਹੋ ਜਾਂਦਾ ਨਾ, ਜ਼ਿਆਦਾ ਐਨਰਜੀ, ਆਪਾਂ ਜ਼ਿਆਦਾ ਕੈਲੋਰੀ ਵਾਲਾ ਖਾਣਾ ਖਾ ਲੈਂਦੇ ਹਾਂ ਤੇ ਉਨੀ ਸਾਡੇ ਸਰੀਰ ਦੀ ਵਰਤੋਂ ਨਹੀਂ ਹੁੰਦੀ, ਓਨਾ ਵਰਤਦਾ ਨਹੀਂ, ਉਹ ਫਿਰ ਅਲੱਗ ਇਕੱਠੀ ਹੋ ਜਾਂਦੀ ਗਲੂਕੋਜ਼ ਦੇ ਰੂਪ 'ਚ, ਤੇ ਉਹ ਫਿਰ ਕੀ ਬਣ ਜਾਂਦੀ ਹੈ? ਫੈਟ ਬਣ ਜਾਂਦੀ ਹੈ। ਤੇ ਜਿਹੜਾ ਗਲੂਕੋਸ ਹੈ, ਇਹੋ ਐਨਰਜੀ ਦਾ ਸੋਰਸ, ਇਹ ਤੋਂ ਹੀ ਅਗਾਂਹ ਫਿਰ ਤੁਹਾਡਾ ਪ੍ਰੋਟੀਨ ਬਣਦੇ ਆ, ਇਹ ਤੋਂ ਹੀ ਸਾਰਾ ਸਿਸਟਮ ਚੱਲਦਾ ਗਾ। ਇਹ ਵੀ ਲੰਮਾ ਹੋ ਜਾਣਾ ਟੌਪਿਕ, ਫਿਰ ਮੈਂ ਇਹ ਗਹਿਰਾਈ 'ਚ ਨਹੀਂ ਜਾਣਾ ਚਾਹੁੰਦਾ। ਆਪਾਂ ਸਿੱਧਾ ਆਉਂਦੇ ਹਾਂ ਆਪਣੇ ਟੌਪਿਕ 'ਤੇ। ਵੇਖੋ ਵੀਰ ਜੀ, ਮਕਈ ਦੀ ਰਿਹਾਇਸ਼ ਲਾਉਣ ਬਾਰੇ ਮੈਂ ਤੁਹਾਨੂੰ ਦੱਸੂਗਾ ਅੱਜ ਵੀ ਮਕਈ ਦੀ ਰਿਹਾਇਸ਼ ਲਾਈ ਦੀ ਕਿਵੇਂ ਆ ਔਰ ਕਿਵੇਂ ਕਬੂਤਰ ਨੂੰ ਸਾਂਭੀਦਾ ਤੇ ਇਹਦੀ ਖੇਡ ਕੀ ਆ ਤੇ ਕਿਵੇਂ ਕਬੂਤਰ ਉਡਾਈਦਾ ਤੇ ਕਿਵੇਂ ਕਬੂਤਰ ਕੋਲ ਵਧੀਆ ਪਰਵਾਜ਼ ਲਈਦੀ ਆ। ਵੀਰ ਜੀ, ਤੁਸੀਂ ਕਰਨਾ ਕੀ ਆ, ਘੱਟ ਤੋਂ ਘੱਟ ਜਿਸ ਤਰ੍ਹਾਂ ਮੰਨ ਲਓ ਵੀ ਅੱਜ ਸਾਡੀ ਡੱਕ ਆ ਤੇ ਕੱਲ੍ਹ ਨੂੰ ਅਸੀਂ ਬਾਜੀ ਛੱਡਣਾ ਕਬੂਤਰ, ਜਾਂ ਕੱਲ੍ਹ ਨੂੰ ਅਸੀਂ ਸਾਡੇ ਘਰ ਦਾ ਕੋਈ ਪੁਆਇੰਟ ਉੱਡਣਾ, ਜਾਂ ਕੱਲ੍ਹ ਨੂੰ ਕੋਈ ਸਾਡੀ ਐਵਰੇਜ ਦੀ ਬਾਜੀ ਉੱਡਣੀ ਆ, ਤੇ ਅੱਜ ਦਾ ਦਿਨ ਆ ਜਾਓ ਤੁਸੀਂ। ਮੰਨ ਲਓ ਵੀ ਇਹ ਗੱਲ ਮੈਂ ਕਰਨ ਲੱਗਾ ਸ਼ਨੀਚਰਵਾਰ ਦੀ, ਸ਼ੁੱਕਰਵਾਰ ਤੇ ਕਬੂਤਰ ਉੱਡ ਗਿਆ ਜਾਂ ਕਿਸੇ ਨੇ ਡੱਕ ਦਿੱਤੀ, ਤੁਸੀਂ ਸ਼ਨੀਚਰਵਾਰ ਦੀ ਗੱਲ ਕਰਨ ਲੱਗੇ ਆਪਾਂ। ਸ਼ਨੀਚਰਵਾਰ ਜਦੋਂ ਕਬੂਤਰ ਕੋਲ ਮੋਹਰਾਂ ਲਾ ਕੇ ਜਾਂਦੇ ਆ ਜਾਂ ਕਬੂਤਰ ਸਾਂਭਣਾ ਜਾਂ ਸਵੇਰੇ ਜਾ ਕੇ ਆਪਾਂ ਦੜੇ 'ਚ ਛੱਡਣਾ ਕਬੂਤਰ, ਅੱਜ ਸ਼ਨੀਚਰਵਾਰ ਆ ਜਾਓ। ਵੀਰ ਜੀ, ਜਿਹੜੀ ਮਕਈ ਹੁੰਦੀ ਹੈ ਨਾ, ਮਕਈ ਵੀ ਕਈ ਕਿਸਮਾਂ ਦੀ ਮਿਲਦੀ ਹੈ। ਤੁਸੀਂ ਵਧੀਆ ਕਿਸਮ ਦੀ ਮਕਈ ਲੈਣੀ, ਵਧੀਆ ਕਿਸਮ ਦੀ ਮਕਈ ਹੈ ਜਿਹਦੇ 'ਚ ਆ ਫੁੱਲੇ ਨਹੀਂ ਬਣਦੇ ਜਿਹੜੇ ਆਪਾਂ ਪੋਪਕੋਰਨ ਖਾਣੇ, ਇਹ ਮਕਈ ਵਧੀਆ ਮੰਨੀ ਜਾਂਦੀ ਹੈ ਔਰ ਇਹਦਾ ਰੇਟ ਵੀ ਦੂਜੀ ਮਕਈ ਨਾਲੋਂ ਜ਼ਿਆਦਾ ਹੁੰਦਾ। ਇਹ ਮਕਈ ਤੁਸੀਂ ਲਿਆ ਕੇ ਘਰ ਰੱਖੋ, ਠੀਕ ਹੈ। ਪਤਲੇ ਪਤਲੇ ਦਾਣੇ ਹੁੰਦੇ ਇਹਦੇ, ਬੜੇ ਪਤਲੇ ਪਤਲੇ ਮਹੀਨ ਜਿਹੇ ਦਾਣੇ, ਠੀਕ ਹੈ। ਇਹ ਮਕਈ ਤੁਸੀਂ ਜਦੋਂ ਰਿਹਾਇਸ਼ ਸਵੇਰੇ ਲਾਉਣੀ ਆ ਤੇ ਅੱਜ ਮੰਨ ਲਓ ਵੀ 18 ਘੰਟੇ ਪਹਿਲਾਂ ਇਹ ਮਕਈ ਤੁਹਾਡੀ ਭਿੱਜੀ ਹੋਣੀ ਚਾਹੀਦੀ ਹੈ। ਕਿੰਨੀ ਵੀਰ ਜੀ? 18 ਘੰਟੇ ਪਹਿਲਾਂ। 18 ਘੰਟੇ ਕਿਸ ਤਰ੍ਹਾਂ ਬਣਨਗੇ? ਮੰਨ ਲਓ ਵੀ ਸਵੇਰੇ ਆਪਣਾ 6 ਵਜੇ ਕਬੂਤਰ ਛੱਡਣਾ ਵਾ ਐਤਵਾਰ, ਤੇ ਸ਼ਨੀਚਰਵਾਰ ਐ 6 ਵਜੇ ਸਵੇਰੇ ਕਿੰਨਾ ਹੋ ਗਿਆ? 24 ਘੰਟੇ ਹੋ ਗਏ ਨਾ। ਆਪਾਂ ਸ਼ਨੀਚਰਵਾਰ ਦੁਪਹਿਰੇ 12 ਵਜੇ ਇਹ ਚੀਜ਼ ਕਰ ਲੈਣੀ, ਠੀਕ ਹੈ ਜੀ। ਕੋਈ ਬਰਤਨ ਲੈਣਾ ਵਾ, ਉਹਦੇ ਵਿੱਚ ਖੁੱਲ੍ਹਾ ਪਾਣੀ ਪਾ ਲੈਣਾ ਵਾ। ਖੁੱਲ੍ਹਾ ਮਤਲਬ ਕਿੰਨਾ ਕੁ ਆਪਾਂ ਕਹਿ ਸਕਦੇ ਹਾਂ ਵੀ ਜੇ ਕਬੂਤਰ ਰਿਹਾਇਸ਼ ਆ, ਘੱਟ ਤੋਂ ਘੱਟ ਆਪਾਂ ਵੇਖੋ ਰਿਹਾਇਸ਼ ਜਦੋਂ ਦੇਈਦੀ ਆ ਨਾ, ਇੱਕ ਦਾਣੇ ਤੋਂ ਸ਼ੁਰੂ ਕਰੀਦੀ ਆ ਫੜਕਾਂ 'ਚ, ਫਿਰ ਦੋ ਦਾਣੇ ਤੋਂ ਸ਼ੁਰੂ ਕਰੀਦੀ, ਫਿਰ ਤਿੰਨ ਦਾਣੇ 'ਤੇ, ਫਿਰ ਚਾਰ 'ਤੇ, ਫਿਰ ਪੰਜ 'ਤੇ, ਇਸ ਤਰ੍ਹਾਂ ਵਧਾਈ ਜਾਈਦੀ ਆ। ਇਹ ਨਹੀਂ ਮੇਰੇ ਭਰਾ ਕਿ ਤੁਸੀਂ ਰਿਹਾਇਸ਼ 'ਤੇ ਕਬੂਤਰ ਲਾਏ ਨਹੀਂ ਆ, ਕਬੂਤਰ ਪੈਂਦੇ ਲਾਉਣੇ, ਤੇ ਤੁਸੀਂ ਆਏ ਜੋ ਆ ਕੇ ਠੋਕੀ ਰਿਹਾਇਸ਼ 'ਤੇ ਛੱਡਤਾ ਵੀਰ, ਉਹ ਕਬੂਤਰ ਨਹੀਂ ਆਉਣਾ। ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਉਸ ਕੰਮ ਦੀ ਆਦਤ ਪਾਉਣੀ ਪੈਂਦੀ ਕਬੂਤਰ ਨੂੰ, ਠੀਕ ਹੈ। ਉਹ ਕਬੂਤਰ ਨੂੰ ਆਦਤ ਪਾਈ ਪਾਈ ਹੋਵੇ ਤੇ ਫਿਰ ਹੀ ਕਬੂਤਰ ਕਾਮਯਾਬ ਹੁੰਦਾ।
ਹੁਣ ਆ ਗਿਆ ਆਪਾਂ ਰਿਹਾਇਸ਼ ਭੇਜ ਦਿੱਤੀ ਆ। ਕਰਨਾ ਕੀ ਤੁਸੀਂ ਜਦੋਂ ਰਿਹਾਇਸ਼ ਭੇਜਣੀ ਆ ਨਾ, ਹੁਣ ਤੁਸੀਂ ਅੱਗੇ ਆਂਦੇ ਹੋ ਵੀ ਅਰਕਾਂ ਦਾ ਕੰਮ ਦੱਸਿਆ ਕਰੋ। ਵੀਰ ਜੀ ਅਰਕਾਂ ਦਾ ਕੰਮ ਵੇਖ ਲਓ ਕਿੰਨਾ ਪਿਛਲੀ ਵੀਡੀਓ 'ਚ ਮੈਂ ਦੱਸਿਆ, ਨਾਲ ਨਾਲ ਫਿਰ ਮੈਂ ਤੁਹਾਨੂੰ ਰਿਪੀਟ ਕਰ ਦਿੰਦਾ, ਇੱਥੇ ਵੀ ਅਰਕਾਂ ਦਾ ਕੰਮ ਆਉਣਾ। ਤੁਸੀਂ ਕੋਈ ਐਡਾ ਕੁ ਬੋਲ ਲਓ ਜਿਹਨੂੰ ਕੌਲੀ ਜਾਂ ਕੌਲਾ ਆਂਦਾ, ਉਹ 'ਚ ਕੋਈ 25-30 ਦਾਣੇ ਕਬੂਤਰਾਂ ਦੇ ਹਿਸਾਬ ਨਾਲ ਯਾਰ ਤੁਸੀਂ ਜਿੰਨੇ ਦਾਣੇ ਦੇ ਰਿਹਾਇਸ਼ ਚੁਕਾਉਂਦੇ ਉਹਨੇ ਨੇ ਭੇ ਲਓ। ਅੱਜ 12 ਵਜੇ ਸ਼ਨੀਚਰਵਾਰ ਪਾਣੀ ਉਹਦੇ 'ਚ ਪਾ ਦਿਓ, ਸਿੰਪਲ ਪਾਣੀ ਘੜੇ ਦਾ ਜਿਹੜਾ ਤੁਹਾਨੂੰ ਮੈਂ ਕਿਹਾ ਪਾਣੀ, ਉਹੀ ਪਾਣੀ ਪਾ ਦਿਓ, ਭਰ ਦਿਓ ਉਹਨੂੰ। ਉਹਦੇ ਵਿੱਚ ਇੱਕ ਢੱਕਣ ਅਰਕ ਗੌਜ਼ਬਾਨ ਦਾ ਸੁੱਟ ਦਿਓ, ਇੱਕ ਢੱਕਣ ਆਪਣਾ ਅਰਕ ਗੁਲਾਬ ਦਾ ਸੁੱਟ ਦਿਓ, ਦੋ ਅਰਕ ਵਿੱਚ ਪਾ ਦਿੱਤੇ, ਭਿੱਜਾ ਰਹਿਣ ਦਿਓ। ਕਈ ਬੰਦਿਆਂ ਦੇ ਯਾਰ ਲੈ ਭਿੱਜਾ ਰਹੂ ਪਾਣੀ ਮੁਸ਼ਕ ਮਾਰ ਜੂ ਜਾਂ ਕਹਿ ਜੂ, ਯਾਰ ਉਹਨੂੰ ਤੁਸੀਂ ਧੁੱਪੇ ਰੱਖਣਾ, ਜ਼ਰੂਰ ਧੁੱਪੇ ਰੱਖਣਾ। ਉਹਨੂੰ ਕਿਸੇ ਇਹੋ ਜਿਹੀ ਥਾਂ ਰੱਖੋ, ਛਾਂ ਵਾਲੀ ਥਾਂ 'ਤੇ, ਨਾ ਕਿਤੇ ਡਾਇਰੈਕਟ ਤੇਰਾ ਅੰਦਰ ਪੱਖਾ ਚੱਲਦਾ ਜਾਂ ਕਿਵੇਂ ਆ, ਉੱਥੇ ਉਹਨੂੰ ਭੇਜ ਦਿਓ। ਭੇਜਤੀ ਜਦੋਂ ਮੰਨ ਲਾ ਕਿ ਤੁਸੀਂ ਭੇਜ ਦੇਣੇ ਆ ਅੱਜ ਦੁਪਹਿਰ 12 ਵਜੇ ਅਤੇ ਕੱਲ੍ਹ ਨੂੰ ਆਪਾਂ ਸਵੇਰੇ 6 ਵਜੇ ਲਾਉਣੀ ਆ, ਅਤੇ ਜਦੋਂ ਤੁਸੀਂ ਵੇਖਣਾ ਵੀ ਸਵੇਰੇ 6 ਕੁ ਵਜੇ ਜਦੋਂ ਤੁਸੀਂ ਉੱਠਣਾ, ਸੋਰੀ 6 ਵਜੇ ਨਹੀਂ, ਸਵੇਰੇ 4 ਵਜੇ ਉੱਠਾਂਗੇ ਤਾਂ ਕਬੂਤਰ ਸਾਂਭਿਆ ਜਾਣਾ ਆਪਣੇ। ਉੱਠਣਾ ਅਤੇ ਵੇਖਣਾ ਤੇ ਜਿਹੜੇ ਦਾਣੇ ਆ ਤੇ ਫੁੱਲੇ ਹੋਣੇ ਕਾਫੀ ਮੋਟੇ ਮੋਟੇ ਫੁੱਲ ਜਾਂਦੇ ਆ। ਉੱਤੇ ਫਿਰ ਥੋੜ੍ਹੀ ਜਿਹੀ ਤੁਹਾਨੂੰ ਮਿੰਟ 20 ਮਿੰਟ ਹੋਰ ਲਾਉਣੀ ਪੈਂਦੀ ਆ, ਕਿਉਂਕਿ ਜਿਹੜਾ ਮਕਾਈ ਦਾ ਛਿਲਕਾ ਹੁੰਦਾ ਗਲਦਾ ਨਹੀਂ ਛੇਤੀ ਕਿਤੇ। ਇਹਨੂੰ ਤੁਸੀਂ ਕੀ ਕਰਨਾ ਵਾ, ਇਕੱਲੇ ਇਕੱਲੇ ਮਕਈ ਦੇ ਦਾਣੇ ਨੂੰ ਬੜੇ ਵਧੀਆ ਤਰੀਕੇ, ਜੇ ਨਹੁੰ ਹੈਗੇ ਨਹੁੰ ਛਿੱਲਣੇ ਤੇ ਕੋਈ ਛੋਟੀ ਛੁਰੀ ਲੈ ਕੇ ਛਿੱਲ ਕੇ ਐਂ ਵਧੀਆ ਬਣਾ ਕੇ ਸਾਈਡ 'ਤੇ ਰੱਖੀ ਜਾਣੇ। ਹੁਣ ਆ ਗਿਆ ਵੀਰ ਤੁਹਾਡਾ ਸਵੇਰ ਦਾ ਟਾਈਮ, ਜਦੋਂ ਆਪਾਂ ਉੱਧਰੋਂ ਸਾਂਭ ਕਰਦੇ ਕਬੂਤਰ ਦੀ ਆਉਣ ਡੇ ਆ। ਸਾਂਭ ਤੁਹਾਨੂੰ ਪਹਿਲਾਂ ਦੱਸੀ ਆ, ਜਦੋਂ ਮੈਂ ਤੁਹਾਨੂੰ ਕਿਹਾ ਸਵੇਰੇ ਪਾਣੀ ਲਾ ਕੇ ਕਬੂਤਰ ਛੱਡਣਾ, ਅੱਧਾ ਘੰਟਾ ਪਹਿਲਾਂ ਆ ਜਾਓ। 6 ਵਜੇ ਕਬੂਤਰ ਛੱਡਣਾ, 5:30 ਵਜੇ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਜਿਹੜੇ ਦਾਣੇ ਆ ਭਿੱਜੇ ਹੀ ਨਾਲ ਲੈ ਆਉਣੇ, ਉਹ ਜਿਹੜੇ ਦਾਣੇ ਆ ਨਾ ਛਿੱਲ ਕੇ ਉਹਦਾ ਪਾਣੀ ਆ ਵੀਰ ਜੀ ਉਹ ਰੋੜ ਨਾ ਦਿਓ ਕਿਤੇ, ਉਹ ਪਾਣੀ ਬਹੁਤ ਤਗੜੀ ਚੀਜ਼, ਉਹ ਪਾਣੀ ਰੋੜਨਾ ਨਹੀਂ, ਉਹ ਪਾਣੀ ਦੇ ਬਹੁਤ ਫਾਇਦੇ ਆ, ਹੁਣ ਮੈਂ ਤੁਹਾਨੂੰ ਦੱਸਦਾ ਕਿਵੇਂ ਉਹ ਪਾਣੀ ਯੂਜ਼ ਕਰੋ। ਜਦੋਂ ਦਾਣੇ ਛਿੱਲੇ ਨਾ ਮਕਈ ਦੇ, ਅਤੇ ਫਿਰ ਛਿੱਲ ਕੇ ਉਸੇ ਪਾਣੀ 'ਚ ਪਾ ਕੇ ਅਤੇ ਲਾ ਕੇ ਰੱਖ ਲੈਣੇ ਆ। ਜਿੰਨੇ ਕਬੂਤਰ ਤੁਸੀਂ ਛੱਡਣੇ ਆ, ਮੰਨ ਲਓ ਤੁਸੀਂ 2 ਛੱਡਣੇ ਆ, ਮੰਨ ਲਓ ਜੇ ਦੜੇ 'ਤੇ ਇੱਕ ਹੀ ਛੱਡੀਦਾ, ਉਹਨੂੰ ਤਾਂ ਘਰੋਂ ਜਾਂ ਉੱਥੇ ਜਾ ਕੇ ਤੁਸੀਂ ਤਿਆਰ ਕਰੋ, ਘਰੋਂ ਤਾਂ ਲੇਟ ਹੋ ਜਾਂਦਾ ਬੰਦਾ। ਕਬੂਤਰ ਨੂੰ ਜੇ ਤੁਸੀਂ ਜਿੰਨੇ ਦਾਣੇ ਤੇ ਲਾਇਆ 5-5, ਮੈਂ ਤੇ ਨਾ ਪਹਿਲਾਂ ਜਦੋਂ ਆਪਾਂ ਲਾਉਣੇ ਆ ਨਾ 2-2 3-3 ਦਾਣੇ ਤੋਂ ਸ਼ੁਰੂ ਕਰਿਆ ਕਰੋ। 2 ਦਾਣੇ ਅਗਲੀ ਡੱਕ 'ਤੇ ਫਿਰ 5 ਦਾਣੇ, 3 ਕਰਤੇ, ਫਿਰ 2 ਵਧਾ ਤੇ 5, ਇਸ ਤਰ੍ਹਾਂ ਹੌਲੀ ਹੌਲੀ ਵਧਾਈ ਜਾਓ। ਫੜਕਾਂ ਆਪਾਂ ਕਿੰਨੀਆਂ ਲੈਂਦੇ ਹਾਂ, ਅਤੇ ਉਹ ਦਾਣੇ ਤੁਸੀਂ ਲੈ ਲੈਣੇ ਆ ਅਤੇ ਕਬੂਤਰ ਨੂੰ ਐਂ ਬੜੇ ਵਧੀਆ ਤਰੀਕੇ ਨਾਲ ਫੜਨਾ, ਆਪਣੇ ਹੱਥ 'ਤੇ ਰੱਖਣਾ, ਮੂੰਹ ਖੋਲ੍ਹਣਾ। ਤੁਹਾਨੂੰ ਪਤਾ ਜਿਹੜੇ ਕਬੂਤਰ ਫਿਰ ਲੱਗੇ ਹੋਣ ਨਾ ਖੁਰਾਕਾਂ ਦੇ, ਉਹ ਫਿਰ ਮੂੰਹ ਆਪ ਹੀ ਆਂਦੇ ਵੀ ਸਾਡੇ ਅੰਦਰ ਸੁੱਟੋ ਸਮਾਨ। ਉਹਦੇ ਅੰਦਰ ਫਿਰ ਤੁਸੀਂ ਜਿੰਨੇ ਦਾਣੇ ਤੁਸੀਂ ਕਬੂਤਰ ਨੂੰ 5 ਜਾਂ 6 ਜਿਹੜੇ ਸੈੱਟ ਹੈ, ਜਾਂ ਮੈਂ ਕਹਿੰਦਾ 5 ਅਤੇ 5 ਤੋਂ 7 ਦੇ ਵਿੱਚ ਵਿੱਚ ਦਾਣੇ ਜਦੋਂ ਆਪਾਂ ਲਾਉਣੇ ਆ, ਵਿੱਚ ਉਹਦੇ ਗਲੇ 'ਚ ਪਾ ਕੇ ਹੌਲੀ ਹੌਲੀ ਸੈੱਟ ਕਰ ਦਿਓ, ਇਹਨੂੰ ਧੱਕੀ ਜਾਓ, ਉਹਨੇ ਆਪਣੇ ਆਪ ਅੰਦਰ, ਕਿਉਂਕਿ ਯਾਰ ਕਬੂਤਰ ਸਾਂਭਿਆ ਵੈਸੇ ਭੁੱਖ ਮਨਾਉਂਦਾ ਹੁੰਦਾ। ਸਵੇਰ ਤੱਕ ਜਦੋਂ ਕਬੂਤਰ ਰਾਤ ਨੂੰ ਜਿੱਦਾਂ ਆਪਾਂ ਸਾਂਭਿਆ, ਖਾਲੀ ਖੁੱਲੀ ਹੋ ਜਾਂਦਾ, ਸਵੇਰੇ ਸਵਖਤੇ ਕਬੂਤਰ ਨੂੰ ਭੁੱਖ ਬਣਾਉਂਦਾ ਉਹ, ਉਹਨੂੰ ਪਾ ਕੇ ਉਹਦੇ ਅੰਦਰ ਦਾਣੇ, ਉੱਤੋਂ ਜਿਹੜਾ ਪਾਣੀ ਆਪਾਂ ਰੱਖਿਆ ਜਿਹਦੇ ਵਿੱਚ ਰਿਹਾਇਸ਼ ਪਈ, ਉਹ ਪਾਣੀ ਫਿਰ ਤੁਸੀਂ ਕੀ ਕਰਨਾ ਵਾ, ਜਾਂਦੇ ਨੂੰ ਪਾਣੀ ਜੇ ਕੋਈ 25 ਲਾਉਂਦਾ, ਕੋਈ 30 ਲਾਉਂਦਾ, ਕੋਈ 40 ਲਾਉਂਦਾ, ਉਹ 10 ml ਪਾਣੀ ਵਿੱਚ ਉਹ ਸ਼ਾਮਲ ਕਰੋ। ਠੀਕ ਹੈ ਵੀਰ ਜੀ। ਮੰਨ ਲਾ ਕੋਈ 30 ml ਲਾਉਂਦਾ ਨਾ, 20 ml ਸਾਦਾ ਪਾਣੀ ਘੜੇ ਦਾ ਲੈ ਲਓ ਅਤੇ 10 ml ਉਹ ਜਿਹੜਾ ਪਾਣੀ ਰਿਹਾਇਸ਼ ਵਾਲਾ ਜਿਹ 'ਚ ਭੇਈ, ਉਹ ਪਾਣੀ ਭਰ ਕੇ ਵਿੱਚ ਪਾਓ, ਉਹ ਦਿਓ ਕਬੂਤਰ ਨੂੰ। ਠੀਕ ਹੈ ਜੀ। ਕਬੂਤਰ ਨੂੰ ਦੇ ਕੇ ਛੱਡੀ ਜਾਓ ਸਾਈਡ 'ਤੇ, ਅਤੇ ਜਦੋਂ ਕੋਈ ਮੁਨਸਬ ਆਉਂਦਾ ਜਾਂ ਜਦੋਂ ਤੁਸੀਂ ਮੋਹਰ ਲਵਾਉਣੀ ਆ ਛੱਡਣਾ, ਤਾਂ ਕਬੂਤਰ ਰੱਬ ਦਾ ਲੈ ਕੇ ਛੱਡ ਦਿਓ। ਮੈਂ ਨਾ ਵੀ ਵੀਰ ਜੀ ਤੁਸੀਂ ਹੈਰਾਨ ਰਹਿ ਜਾਓਗੇ, ਕਬੂਤਰ ਤੁਹਾਡੇ ਜਦੋਂ ਰਿਹਾਇਸ਼ੇ ਲੱਗੇ ਹੋਣ ਨਾ ਤਾਂ ਕਬੂਤਰ ਬਹਿੰਦੇ ਨਹੀਂ ਹੁੰਦੇ। ਫਿਰ ਆਉਣਾ ਉਹਨੇ ਥੱਲੇ, ਜਿਹੜੇ ਕਬੂਤਰ ਆ ਮਾਰਦੇ ਨਾ ਉਤਰਾਅ ਚੜ੍ਹਾਅ ਕਰਦੇ ਆ, ਇਹ ਰਿਹਾਇਸ਼ੇ ਕਬੂਤਰ ਕਰਦੇ, ਲਾਗੇ ਆਉਣ ਖੁੱਡੇ ਤੇ ਫਿਰ ਪੂਛ ਘੁਮਾ ਕੇ ਤਾਂ ਚੜ੍ਹ ਜਾਂਦੇ ਹੁੰਦੇ ਆ ਘੁੰਮ ਕੇ ਘਰ ਚੋਂ। ਅਤੇ ਇਹ ਰਿਹਾਇਸ਼ ਕਾਮਯਾਬ ਤਾਂ ਹੋਣੀ, ਇਹਦੇ ਨਾਲ ਇੱਕ ਹੋਰ ਪਾਣੀ ਬਣਦਾ, ਹਾਜ਼ਮੇ ਵਾਲਾ ਪਾਣੀ ਉਹਨੂੰ ਆਂਹਦੇ ਆ। ਅਤੇ ਜੇ ਤੁਸੀਂ ਚਾਹੁੰਦੇ ਮੈਂ ਉਹਦੀ ਵੀ ਤੁਹਾਨੂੰ ਵੀਡੀਓ ਬਣਾਵਾਂ ਨੈਕਸਟ, ਕਿਉਂਕਿ ਜੇ ਹੁਣ ਦਊਂਗਾ ਤਾਂ ਵੀਡੀਓ ਲੰਬੀ ਹੋ ਜਾਣੀ, ਅਤੇ ਅਗਲੇ ਪਾਰਟ 'ਚ ਮੈਂ ਉਹਦੀ ਵੀਡੀਓ ਬਣਾਉਂਗਾ। ਅਤੇ ਮੈਨੂੰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਰਿਹਾਇਸ਼ ਦਾ ਸਿਸਟਮ ਕਿਹੋ ਜਿਹਾ ਲੱਗਾ, ਕਿਹੋ ਜਿਹੀ ਲੱਗੀ ਵੀਡੀਓ ਅੱਜ ਦੀ। ਅਤੇ ਜਿਹੜਾ ਉਹ ਪਾਣੀ ਬਣਾਉਣਾ ਨਾ ਆਪਣਾ, ਉਹਦਾ ਪਾਣੀ ਦਾ ਕੰਮ ਕੀ, ਜਦੋਂ ਕਬੂਤਰ ਉੱਡਦਾ ਵਾ ਨਾ, ਉੱਡਦੇ ਕਬੂਤਰ ਨੂੰ ਉਹ ਨਾ ਬੰਦ ਨਹੀਂ ਹੋਣ ਦਿੰਦਾ। ਜਦੋਂ ਕਬੂਤਰ ਉੱਡਦਾ ਨਾ, ਉੱਡਦਾ ਉੱਡਦਾ ਕਬੂਤਰ ਵੀ ਵਿੱਠਾਂ ਮਾਰੀ ਜਾਂਦਾ ਹੁੰਦਾ, ਵਿੱਠਾਂ ਮਾਰੀ ਜਾਣਾ, ਇਹਨੇ ਚੱਲੀ ਜਾਣਾ, ਜਿਹੜੀ ਰਿਹਾਇਸ਼ ਆ ਅੰਦਰ ਚੱਲੀ ਜਾਣੀ ਆ। ਅਤੇ ਜਦੋਂ ਅਸੀਂ ਉਹ ਪਾਣੀ ਉੱਤੋਂ ਦਿੱਤਾ ਹੋਣਾ ਕਬੂਤਰ ਨੂੰ, ਅਤੇ ਉਹਨੇ ਕਬੂਤਰ ਨੂੰ ਚਲਾਈ ਜਾਣਾ ਉੱਡਦੇ ਨੂੰ, ਅਤੇ ਕਬੂਤਰ ਨੂੰ ਨਹੀਂ ਪਰਵਾਹ ਹੋਣੀ, ਅਤੇ ਕਬੂਤਰ ਨੇ ਆਪਣਾ ਨਜ਼ਾਰੇ ਨਾਲ ਉੱਡੀ ਜਾਣਾ। ਅਤੇ ਇੱਕ ਮੇਰੇ ਵੀਰ ਚੀਜ਼ ਹੋਰ ਯਾਦ ਰੱਖ ਲਿਓ, ਜਿਹੜੇ ਕਬੂਤਰ ਗਰਮੀ ਦੇ ਵਿੱਚ ਥੋੜ੍ਹੀ ਗਹਿਰਾਈ ਜਿਹੀ ਆ ਕੇ ਉੱਡਦੇ ਆ ਨਾ, ਜਿਸ ਤਰ੍ਹਾਂ ਪੁੰਨੂ ਵਾਲੇ ਆਪਾਂ ਮਲੋਈਆਂ 'ਚ ਆ ਜਾਈਏ, ਪੁੰਨੂ ਵਾਲੇ ਕਬੂਤਰ ਵੀ ਉੱਡਦੇ ਆ ਗਹਿਰਾਈ 'ਚ, ਅਤੇ ਜਾਂ ਮੰਨ ਲਓ ਕਿ ਬਾਬੇ ਵਾਲੇ ਜੰਟੇ ਵਾਲੇ ਵੀ ਕਬੂਤਰ ਚੱਲ ਜਾਂਦੇ ਗਹਿਰਾਈ 'ਚ ਉੱਡਦੇ ਜਾ ਕੇ, ਜਾਂ ਹੋਰ ਕੋਈ ਨਸਲ। ਆਪਣੇ ਕੋਲ ਤਾਂ ਯਾਰ ਮੈਂ ਤੁਹਾਨੂੰ ਦੱਸਿਆ ਕੋਈ ਨਸਲ ਨੁਸਲ ਨਹੀਂ, ਆਪਾਂ ਤਾਂ ਇਸ ਤਰ੍ਹਾਂ ਹੀ ਬਣੇ ਆਪਣੇ ਕਬੂਤਰ। ਅਤੇ ਮੈਂ ਕਬੂਤਰ ਜ਼ਿਆਦਾ ਬਣਾਏ ਗਹਿਰਾਈ ਵਾਲੇ, ਉਹ ਕਬੂਤਰ ਰਿਹਾਇਸ਼ ਨੂੰ ਜ਼ਿਆਦਾ ਮੰਨਦੇ ਆ, ਬਸ਼ਰਤੇ ਜਿਹੜੇ ਕਬੂਤਰ ਥੱਲੇ ਘੁੰਮਦੇ ਆ। ਅਤੇ ਐਰਕਾਂ ਤੁਸੀਂ ਗਰਮੀ 'ਚ ਵੇਖ ਹੀ ਲਿਆ ਹੋਊਗਾ, ਜਿੰਨੇ ਕਬੂਤਰ ਨੀਵੇਂ ਉੱਡਦੇ ਸੀ ਉਹ ਘੁੰਮਣ ਵਾਲੇ ਥੱਲੇ, ਅਤੇ ਉਹ ਕਬੂਤਰਾਂ ਨੇ ਓਨੇ ਟਾਈਮ ਨਹੀਂ ਕੀਤੇ। ਐਰਕਾਂ ਟਾਈਮ ਉਹਨਾਂ ਕਬੂਤਰਾਂ ਨੇ ਕੀਤੇ ਆ ਜਿਹੜੇ ਕਬੂਤਰ ਹਿੱਟ ਮਾਰਦੇ ਆ ਜਾਂ ਚੜ੍ਹਾਈ ਮਾਰਦੇ ਆ ਜਾਂ ਬੰਦੀ 'ਚ ਵੜਦੇ ਜਾ ਕੇ। ਠੀਕ ਆ, ਉੱਤੇ ਜਾਂਦੇ ਆ, ਘੰਟਾ ਕੁ ਲਾਉਂਦੇ ਆ, ਫਿਰ ਥੱਲੇ ਆ ਜਾਂਦੇ ਆ। ਲਾਹ ਤਲਾਹ ਜਿਹਨੂੰ ਕਹਿੰਦੇ ਆ, ਲਾਹ ਚੜ੍ਹਾਅ ਕਬੂਤਰ ਕਰਦੇ ਆ, ਉਹ ਕਬੂਤਰਾਂ ਨੇ ਐਰਕਾਂ ਸਮਾਂ ਜ਼ਿਆਦਾ ਮਾਰਿਆ। ਅਤੇ ਤੁਸੀਂ ਵੀ ਹੁਣ ਗਰਮੀ ਹਰ ਸੀਜ਼ਨ ਵੱਧਦੀ ਅਤੇ ਮੇਰੇ ਭਰਾ ਕਬੂਤਰ ਉਹੋ ਜਿਹੇ ਹਿਸਾਬ ਨਾਲ ਸੈੱਟ ਕਰੋ ਜਿਹੜੇ kboter ਤੁਹਾਡੇ ਆਹ ਜਿਹੜੀ ਸੂਰਜ ਦੀ ਤਪਸ਼ ਹੈ ਤੋਂ ਥੋੜ੍ਹਾ ਉੱਪਰ ਚੱਲ ਜਾਣ, ਉੱਪਰ ਜਾਣ, ਰੁਕਣ, ਥੱਲੇ ਆਉਣ। ਸਾਡੇ ਤੇ kboter ਇਹੋ ਜਿਹੇ ਜਾਂਦੇ ਉੱਤੇ ਆਉਂਦੇ ਰੁਕਦੇ ਆ, ਅਤੇ ਤੁਸੀਂ ਮੰਨਣਾ ਨਹੀਂ, ਤੁਸੀਂ ਹੈਰਾਨ ਹੋ ਜਾਓ, ਕਈ ਮਲਵਈ kboter ਸਾਡੇ ਕੋਲ ਇਹੋ ਜਿਹੇ ਆ, ਸਵੇਰੇ ਛੱਡੀ ਦੇ ਆ ਨਾ ਜਦੋਂ, ਅਤੇ ਤੁਸੀਂ ਮੰਨਣਾ ਨਹੀਂ 11, 12, 12 ਵਜੇ ਤੋਂ ਨਿਕਲ ਕੇ ਆਉਂਦੇ ਆ। ਜਦੋਂ ਫਿਰ ਉਹਨਾਂ 'ਤੇ ਖੇਡ ਪਾਣੀ ਲਾਇਆ ਹੁੰਦਾ, ਫਿਰ ਐਂ ਮਸਤ ਹੋ ਕੇ ਵੜ ਜਾਂਦੇ ਉੱਤੇ ਜਾ ਕੇ, ਠੀਕ ਹੈ। ਅਤੇ ਇਹੋ ਜਿਹੇ kboter ਜਿਹੜੇ ਆ ਨਾ, ਉਹ ਰਿਹਾਇਸ਼ ਨੂੰ ਜ਼ਿਆਦਾ ਮੰਨਦੇ ਆ। ਮੇਰੀ ਸੋਚ ਆ ਇਹ, ਮੈਂ ਆਪਣੀ ਸੋਚ ਦੀ ਗੱਲ ਕਰਦਾ, ਮੈਨੂੰ ਕਿਸੇ ਦਾ ਨਹੀਂ ਪਤਾ ਕੋਈ ਕੀ ਆਂਦਾ, ਪਰ ਜੇ ਕੋਈ ਸਹਿਮਤ ਹੈ ਤਾਂ ਮੈਂ ਪਹਿਲਾਂ ਵੀ ਉਹ ਗੱਲ ਆਂਦਾ ਵੈਰੀ ਗੁੱਡ, ਜੇ ਨਹੀਂ ਸਹਿਮਤ ਤਾਂ ਯਾਰ ਉਹ ਤੋਂ ਵੀ ਵਧੀਆ, ਠੀਕ ਹੈ। ਸਾਡਾ ਕੰਮ ਆ ਦੱਸਣਾ, ਕਿਸੇ ਨੇ ਅਮਲ ਕਰਨਾ ਨਹੀਂ ਕਰਨਾ ਉਹ ਸੱਜਣ ਦੇ ਉੱਤੇ ਆ। ਆਪਣੀ kboterbazi ਕਿਸੇ ਨੇ ਸੁਧਾਰਨੀ ਆ ਜਾਂ ਨਹੀਂ ਸੁਧਾਰਨੀ, ਉਹ ਉਹਦੇ 'ਤੇ ਡਿਪੈਂਡ ਕਰਦਾ, ਆਪਾਂ ਤਾਂ ਅਗਲੇ ਨੂੰ ਗਾਈਡ ਕਰਨਾ, ਠੀਕ ਹੈ। ਅਤੇ ਵੀਰ ਜੀ ਵੀਡੀਓ ਲੰਮੀ ਹੋ ਜਾਂਦੀ ਫਿਰ, ਅਤੇ ਇਹ ਹੋ ਗਈ ਜੀ ਅੱਜ ਦੀ ਵੀਡੀਓ। ਕਿ ਟੋਪਿਕ ਕਿਸ ਤਰ੍ਹਾਂ ਦਾ ਲੱਗਾ ਦੱਸਿਓ। ਅਤੇ ਹਾਂ, ਜੇ ਤੁਹਾਨੂੰ ਉਹ ਚਾਹੋ, ਤੁਸੀਂ ਚਾਹੁੰਦੇ ਜੋ ਕਿ ਮੈਂ ਤੁਹਾਨੂੰ ਪਾਣੀ ਵੀ ਦੱਸਾਂ ਜਿਹੜਾ ਆਪਾਂ ਰਿਹਾਇਸ਼ ਦੇ ਨਾਲ ਲਾਈਦਾ ਵਾ ਅਤੇ kboter ਸਾਡਾ ਚੱਲਦਾ ਰਹਿੰਦਾ ਉੱਤੇ ਵੀ, ਅਤੇ ਹਾਜ਼ਮੇ ਵਾਲਾ ਪਾਣੀ ਆ ਉਹ ਥੱਲੇ ਵੀ ਜਦੋਂ ਆਪਾਂ kboter ਨੂੰ ਖੁਰਾਕ ਦਿੰਦੇ ਹਾਂ, ਜਦੋਂ ਆਪਾਂ ਡੱਕ 'ਤੇ ਸਾਂਭਦੇ ਹਾਂ kboter, ਜਿਸ ਤਰ੍ਹਾਂ ਕਈ ਭਰਾ ਆਂਦੇ ਵੀ ਬਦਾਮ ਨਹੀਂ ਪਚਾਉਣੇ, ਉਹਦੇ ਵਿੱਚ ਵੀ ਉਹ ਪਾਣੀ ਦਾ ਬੜਾ ਤਗੜਾ ਰੋਲ ਆ। ਜੇ ਚਾਹੁੰਦੇ ਤੁਸੀਂ ਉਹਦੀ ਵੀਡੀਓ ਬਣਾਵਾਂ ਮੈਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਇਹ ਜ਼ਰੂਰ ਦੱਸਿਓ ਕਿ ਵੀਡੀਓ ਕਿਹੋ ਜਿਹੀ ਲੱਗੀ ਹੈ। ਅਤੇ ਜੇ ਵੀਡੀਓ ਵਧੀਆ ਲੱਗੀ ਆ ਤੇ ਮੇਰੇ ਭਰਾ ਇੱਕ ਲਾਈਕ ਅਤੇ ਇੱਕ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਠੀਕ ਹੈ ਵੀਰ ਜੀ। ਅਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦਾ, ਅਤੇ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ, ਰੱਬ ਰਾਖਾ।